ਹੋਣਾ ਤਾਂ।
ਹਾਂ, ਤੇ ਹੁਣ ਆਪਾਂ ਨੂੰ ਇਹ ਮਸਾਂ ਲੱਭਾ, ਸਾਨੂੰ ਆਪਦਾ ਵੀ ਕੋਈ ਨਹੀਂ, ਅਸੀਂ ਵੀ ਭਾਵੇਂ ਮਰ ਜਾਈਏ, ਪਰ ਅਸੀਂ ਕਹਿੰਦੇ ਸਾਡੇ ਆਗੂ ਨੂੰ ਨਾ ਕੁਛ ਹੋਵੇ।
ਹਾਂ ਹਾਂ, ਠੀਕ ਹੈ, ਠੀਕ ਹੈ। ਤੇ
ਤੇ ਅਸੀਂ ਬੇਨਤੀ ਇਹ ਕਰਨੇ ਆ ਸੰਗਤਾਂ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਸਾਥ ਦਿਓ ਭਾਈ ਸਾਹਿਬ ਦਾ, ਕਿ ਇੱਥੇ ਬਹੁਤ ਜ਼ਿਆਦਾ ਔਖੇ ਹਾਂ ਅਸੀਂ।
ਠੀਕ ਹੈ, ਠੀਕ ਹੈ, ਹਾਂ ਹਾਂ। ਤੇ
ਤੇ ਦੂਜਾ ਹੈਂ।
ਅਸੀਂ ਦੂਜਾ ਅੰਮ੍ਰਿ.ਤਪਾਲ ਦੀ ਮਾਤਾ ਨਾਲ ਕੀਤੀ ਸੀ ਗੱਲ, ਤੇ ਅਜੇ ਸਾਡੀ ਹੋਈ ਨੀ ਗੀ ਵੀ।
ਆ ਕੋਈ ਗੱਲ ਨਹੀਂ, ਤੁਸੀਂ ਉੱਥੇ ਕਰਕੇ ਤੇ ਉੱਥੇ ਜਿੱਥੇ ਮਾਤਾ ਨਾਲ ਕਰਕੇ, ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅਸੀਂ ਜੇ ਨਹੀਂ ਸਾਨੂੰ ਲਿਆਉਂਦੇ ਤੇ ਅਸੀਂ ਇੱਥੇ ਭੁੱਖੇ ਤਿਹਾਏ ਮਰ ਜਾਂਗੇ, ਪਰ ਇਹਦਾ ਜ਼ਿੰਮੇਵਾਰ ਇਹ ਸਰਕਾਰ ਹੀ ਹੈ।
ਹਾਂ, ਤੇ ਅਸੀਂ ਆਪ ਅਸੀਂ ਪੁੱਤ ਅਸੀਂ ਆਪ DC ਦਫ਼ਤਰ ਜਾ ਕੇ ਉਹਦੇ ਅੱਗੇ ਮਰ ਜਾਣਾ ਜਾ ਕੇ ਭੁੱਖੇ ਬਹਿ ਕੇ ਅਸੀਂ, ਭਾਵੇਂ ਸਾਨੂੰ ਤੇਲ ਪਾ ਕੇ ਨਾ ਸੜਨਾ ਪਏ ਔਂਤਰੇ ਕੋਲੇ ਜਾ ਕੇ ਵੀ।
ਹਾਂ, ਤੇ ਬਾ ਕੋਈ ਨੀ ਮਾਤਾ, ਤੂੰ ਰੋ ਨਾ, ਰੋ ਨਾ ਕੋਈ ਨੀ।
ਠੀਕ ਨੀ?
ਤੇ ਦੂਜਾ ਆਕਾਸ਼ ਠੀਕ ਹੈ?
ਹਾਂ ਹਾਂ, ਠੀਕ ਹੈ, ਠੀਕ ਹੈ, ਵਧੀਆ।
ਆਕਾਸ਼ ਠੀਕ ਹੈ ਤੇ ਕੋਈ ਗੱਲ ਨਹੀਂ, ਤੁਸੀਂ ਇਹ ਵੱਧ ਤੋਂ ਵੱਧ ਆਪਦਾ ਕਿ ਲੋਕਾਂ ਨੂੰ, ਭਰਾਵਾਂ ਨੂੰ ਕਹੋ ਕਿ ਉਹਨਾਂ ਨੂੰ ਆਪਾਂ ਉੱਥੋਂ ਲਿਆਈਏ ਤੇ ਇੱਥੇ ਬਾਬੇ ਨੂੰ ਦੇ ਨਾ ਕੈਮਰੇ ਲਾ ਕੇ। ਫਿਰ ਹੋਰ ਗੱਲ ਸੁਣ, ਬਾਬੇ ਦੇ ਅੰਦਰ ਘੱਟ ਤੋਂ ਘੱਟ 200-300 ਬੰਦਾ ਲਿਆ ਕੇ ਤੇ ਧੱਕੇ ਨਾਲ ਅੰਦਰ ਕਰਕੇ ਨਾ ਇਹ ਆ ਤਲਾਸ਼ੀ ਤੇ ਬਾਬੇ ਦੇ ਉੱਤੇ ਕੈਮਰੇ ਮੰਨ ਲਓ ਮੋਬਾਈਲ ਪਾਤੇ ਦੋ ਕੇ ਬਾਬੇ ਦੇ ਅੰਦਰੋਂ ਫੜੀਂਦੇ ਆ।
ਹਾਂ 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 ਹਾਂ। ਨਹੀਂ, ਤੇ 11 ਮਹੀਨੇ ਹੋ ਗਏ ਨੇ, ਉਦੋਂ ਦੇ ਤਾਂ ਕੈਮਰੇ ਇੱਥੇ ਹੈਗੇ ਨਹੀਂ ਸੀ, ਤੇ ਹੁਣ ਕੈਮਰੇ ਇਹਨਾਂ ਨੂੰ ਹੁਣ ਕੈਮਰੇ ਲੱਗ ਉੱਥੇ ਚਲੇ ਗਏ, ਬਾਬਾ ਲੈ ਗਿਆ। ਸਾਡਾ ਸਮਾਨ ਤਾਂ ਸਾਰਾ ਜਿਹੜਾ ਚੈੱਕ ਕਰਕੇ ਘਲਾਉਂਦੇ ਨੇ ਪੁੱਤ ਗਾਂਹ।
ਹਾਂ, ਤੇ ਉਹ ਗੁਰਮੀਤ ਦੇ ਪਰਿਵਾਰ ਦੀ ਘੜੀ ਬੱਚੇ ਦੀ ਆਈ, ਉਹ ਵੀ ਪਾਤੀ। ਜੇ ਕੋਈ ਸਾਰਾ ਕੁਝ ਤੇ ਜੇਲ੍ਹ ਦੇ ਅੰਦਰ ਇਹ ਕਿੱਥੋਂ ਅਸੀਂ ਕਿੱਥੋਂ ਲੈ ਆਂਦਾ, ਅੰਦਰ ਸਾਰਾ ਕੁਝ ਚੈੱਕ ਕਰਕੇ ਆਉਂਦਾ।
ਹਾਂ ਹਾਂ। ਨਹੀਂ, ਤੇ ਇਹ ਪ੍ਰਸ਼ਾਸਨ ਮਰਿਆ ਸੀ? ਇਹ ਜਦੋਂ ਇਹਨਾਂ ਦੇ ਕੋਲ ਸਮਾਨ ਜਾਂਦਾ, ਪ੍ਰਸ਼ਾਸਨ ਕਿੱਧਰ ਗਿਆ ਸੀ? ਇਹ ਸਾਰਾ ਕਾਰਵਾਈ ਪ੍ਰਸ਼ਾਸਨ ਦੀ ਆ ਇਹਨਾਂ ਦਾ।
ਰਲ ਮਿਲ ਕੇ ਹੀ ਰਲ ਮਿਲ ਕੇ ਕੰਮ ਹੀ ਹੈ।
ਹਾਂ, ਰਲ ਮਿਲ ਕੇ, ਰਲ ਮਿਲ ਕੇ।
ਇਹ ਮਾਰਨਾ ਚਾਹੁੰਦੇ ਆ ਕਿ ਇੱਥੇ ਕੋਈ ਪਤਾ ਨਹੀਂ ਆਹ ਜਿਹੜੀ ਦਵਾਈ ਦਿੰਦੇ ਬਾਬਾ ਤੇ ਉਹ ਮੇਰੇ ਹਿਸਾਬ ਨਾਲ ਬਾਬਾ, ਮੈਂ ਕਹਿੰਦਾ 5 ਮਹੀਨੇ ਹੋ ਗਏ ਬਾਬਾ ਉਂਝ ਹੀ ਬੜਾ ਢਿੱਲਾ ਬਾਬਾ ਤੇ ਦਿਨੋਂ ਦਿਨ ਰਹਿੰਦਾ ਹੀ ਜਾਂਦਾ।
ਇਹ ਤਾਂ ਹਾਂ ਬਸ। ਹਾਂ, ਇਹ ਤਾਂ ਫਿਰ ਹੈ ਆ ਵੀ ਰਹਿਣਾ ਹੀ ਆ, ਟੈਨਸ਼ਨਾਂ ਦੇ ਹਿਸਾਬ ਨਾਲ ਰਹਿਣਾ ਹੀ ਆ।
ਤੇ ਬਸੰਤ ਦਾ ਕੋਈ ਪਤਾ ਨਹੀਂ, ਬਸੰਤ ਵੀ ਬਾਹਲਾ ਢਿੱਲਾ, ਮੰਨ ਲਓ 2-3 ਸਿੰਘ ਬਾਹਲੇ ਢਿੱਲੇ ਆ।
ਹੂੰ। ਅੱਛਾ, ਤੇ ਇਹ ਅਸੀਂ ਤੇਰੀ ਰਿਕਾਰਡਿੰਗ ਐਵੇਂ ਪਾ ਦਈਏ ਸਾਰੀ?
ਆ ਪਾਓ ਪਾਓ ਤੁਸੀਂ ਇਹ ਗਾਂਹ ਲੋ, ਪਤਾ ਲੱਗੇ ਸੰਗਤ ਨੂੰ। ਅਸੀਂ ਬੜਾ ਚਿਰ ਅਸੀਂ ਦੁੱਖ ਝੱਲਿਆ, ਪਰ ਹੁਣ ਅਸੀਂ ਸਾਡੇ ਸਿਰ ਤੋਂ ਪਾਣੀ ਟੱਪ ਗਿਆ, ਅਸੀਂ ਹੁਣ ਦੱਸਣਾ ਸੰਗਤ ਨੂੰ ਸਾਰਾ ਕੁਝ।
ਅੱਛਾ, ਤੇ ਅਸੀਂ ਉਹ ਆਕਾਸ਼ ਨੇ ਪਹਿਲੀ ਵੀ ਪਾਤੀ ਆ ਵਿਕਾਸ ਨੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਪਾਓ ਤੇ ਸੰਗਤ ਨੂੰ ਬੇਨਤੀ ਵੱਧ ਚੜ੍ਹ ਕੇ ਭਾਈ ਸਾਹਿਬ ਦਾ ਸਾਥ ਦਿਓ।
ਠੀਕ ਆ, ਠੀਕ ਆ,
ਸਾਨੂੰ ਕੋਈ ਨਹੀਂ, ਅਸੀਂ ਤੇ ਭਾਈ ਸਾਹਿਬ ਬਚਣਾ ਚਾਹੀਦਾ, ਅਸੀਂ ਜੇ ਸਾਨੂੰ ਕੁਛ ਹੋ ਵੀ ਜਾਏਗਾ ਸਾਨੂੰ ਕੋਈ ਦੁੱਖ ਨਹੀਂ।
ਠੀਕ ਆ, ਠੀਕ ਆ ਪੁੱਤ, ਠੀਕ ਆ, ਪਾ ਦਿੰਦੇ, ਪਾ ਦਿੰਦੇ।
ਹਾਂ, ਤੇ ਤੁਸੀਂ ਨਾ ਭਾਈ ਸਾਹਿਬ ਦੀ ਮਾਤਾ ਨਾਲ ਗੱਲ ਕਰਕੇ ਤੇ ਤੁਸੀਂ ਕਰੋ। ਤੇ ਦੂਜਾ ਇੱਕ ਹੋਰ ਤੈਨੂੰ ਗੱਲ ਦੱਸਾਂ, ਇਹ ਮੈਂ ਰੱਬ ਤੇਰਾ ਭਲਾ ਕਰੇ, ਤੁਸੀਂ ਦੂਜਾ ਨਾਂ ਕੀ ਚੱਲੋ ਉੱਥੇ ਤੇ ਫਿਰ ਉਹ ਤੁਸੀਂ
ਹਾਂ ਹਾਂ, ਨਹੀਂ ਨਹੀਂ, ਅਸੀਂ ਸਵੇਰੇ ਅੱਜ ਰਾਤ ਨੂੰ ਅਸੀਂ ਕਰਦੇ ਹਾਂ ਸਲਾਹ ਕਰਦੇ ਹਾਂ, ਸਵੇਰੇ ਤੜਕੇ ਦਾ ਅਸੀਂ ਰੱਖਾਂਗੇ ਵੀ ਉਹਨਾਂ ਨੂੰ ਆ ਕੇ ਹੈ ਨਹੀਂ।
ਆਹ ਇੱਕ ਗੱਲ ਸੁਣ, ਜੇ ਕੋਈ ਆਵੇ ਤੁਹਾਨੂੰ ਰੋਕਣ, ਇੱਕ ਹੋਰ ਸੁਣ ਲਓ ਗੱਲ, ਜੇ ਤੁਹਾਨੂੰ ਕੋਈ ਰੋਕਣ ਆਵੇ ਤਾਂ ਉਹ ਇੱਥੇ ਲਿਖ ਕੇ ਦੇ ਦਿਓ, ਜੇ ਮਰ ਗਏ ਤੇ ਅਸੀਂ ਜ਼ਿੰਮੇਵਾਰਾਂ ਨੂੰ ਕਹਿ ਦਿਓ ਤੇ ਲਿਖ ਕੇ ਦੇ ਦਿਓ।
ਹਾਂ ਹਾਂ, ਵੀ ਅਸੀਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਵੀ ਹਾਂ, ਨਹੀਂ ਐਵੇਂ ਅਸੀਂ ਕਰ
ਹਾਂ, ਲਿਖ ਕੇ ਦੇ ਦਿਓ।
ਅਸੀਂ ਸਾਰੇ ਉੱਥੇ ਜਾ ਕੇ ਅੱਪੜਦੇ ਹਾਂ ਵੀ। ਤੇ ਅਸੀਂ ਸਾਲ ਹੋ ਗਿਆ ਚੁੱਪ ਕਰਕੇ ਬੈਠੇ ਹਾਂ, ਸਾਲ ਹੋ ਗਿਆ ਸੀ ਕਿ ਚੱਲ ਕੋਈ ਨਹੀਂ ਵੀ ਗਲਤੀ ਤਾਂ ਉਹਨਾਂ ਦੀ ਕੋਈ ਨਹੀਂ, ਚੱਲ ਉਹਨਾਂ ਨੇ ਜੇ ਦਿੱਤੀ ਵੀ ਸਜ਼ਾ ਤੇ ਚੱਲ ਵੀ ਕੋਈ ਨਹੀਂ ਉਹਨਾਂ ਕੱਟ ਲਈ ਆ। ਤੇ ਹੁਣ ਅਸੀਂ ਤਾਂ ਉਡੀਕਦੇ, ਬੱਚੇ ਤਾਂ ਉਡੀਕਦੇ ਨੇ ਵੀ ਹੁਣ ਸਾਡੇ ਡੈਡੀ ਨੇ ਆ ਜਾਣਾ ਘਰੇ। ਤੇ ਇਹਨਾਂ ਉੱਠ ਕੇ ਤੇ ਹੁਣ ਇਹਨਾਂ ਉੱਠ ਕੇ ਝੂਠੀਆਂ ਤੁਹਮਤਾਂ ਲਾ ਕੇ ਤੇ ਫੇਰ ਫਸਾ ਦੇਣਗੇ ਵੀ।
ਹਾਂ, ਤੇ ਠੀਕ ਹੈ ਮਾਤਾ, ਫਿਰ ਵਾਹਿ ਖਾਲਸਾ, ਵਾਹਿ
ਵਾਹਿਗੁਰੂ ਜੀ ਕੀ ਫਤਿਹ ਪੁੱਤ, ਫਤਿਹ। ਠੀਕ।
ਕਰ ਦਿਓ ਇਹ ਗਾਂਹ ਸੰਗਤਾਂ ਨੂੰ ਇਹ ਕੱਲਾ। ਹਾਂ, ਹੋ ਗਈ, ਹੋ ਗਈ।
Hello, hello.
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸੁਣਾ ਕੀ ਹਾਲ ਨੇ?
ਮਾਤਾ।
ਹਾਂ।
ਮਾਤਾ, ਇੱਥੇ ਤੁਸੀਂ ਸੁਣਿਆ ਹੀ ਹੈ ਕਿ ਆਹ 3 ਦਿਨ ਹੋ ਗਏ ਸਾਨੂੰ ਇੱਥੇ ਭੁੱਖ ਹੜਤਾਲ ਰੱਖੀ ਨੂੰ। ਇਹਨਾਂ ਨੇ ਨਾ ਬਾਬੇ ਦੇ ਕਮਰੇ ਦੇ ਵਿੱਚ, ਬਾਬੇ ਦੇ ਬਾਥਰੂਮਾਂ ਦੇ ਵਿੱਚ ਕੈਮਰੇ, ਖੁਫੀਆ ਕੈਮਰੇ ਲਾਤੇ ਸੀ, ਖੁਫੀਆ ਕੈਮਰੇ।
ਹਾਂ, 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 ਠੀਕ ਹੈ।
ਤੇ ਬਾਬੇ ਦੇ ਤੇ ਇੱਥੇ ਬਹੁਤ ਜ਼ਿਆਦਾ ਖਤਰਾ ਸਾਡੇ ਸਾਰੇ ਸਿੰਘਾਂ ਨੂੰ ਤੇ ਇਹ ਨਾ ਤੁਸੀਂ ਆਪਦਾ ਫੁੱਲ ਬੋਲੋਗੇ।
ਹਾਂ।
ਅਸੀਂ ਇਹ ਚਾਹੁੰਦੇ ਆ ਕਿ ਅਸੀਂ ਇੱਥੇ ਭੁੱਖ ਹੜਤਾਲ ਰੱਖੀ ਤੇ ਬਸੰਤ ਵੀ ਬਹੁਤ ਮੰਨ ਲਓ ਢਿੱਲਾ ਏ, ਕੋਈ ਪਾਣੀ ਨਹੀਂ ਪੀਂਦਾ, ਰੋਟੀ ਛੱਡੀ ਹੋਈ, ਰੋਟੀ ਪਾਣੀ ਸਾਰਾ ਕੁਛ।
ਅੱਛਾ, ਹਾਂ, ਹਾਂ।
ਤੇ ਦੂਜਾ ਰੋਟੀ ਪਾਣੀ ਸਾਰਾ ਕੁਛ ਛੱਡਿਆ ਆ। ਤੇ ਮੈਂ ਗੱਲ ਤੈਨੂੰ ਇਹ ਕਰਨਾ ਕਿ ਅਸੀਂ ਕਹਿੰਦੇ ਕਿ ਭਗਵੰਤ ਮਾਨ ਨੂੰ ਇਹ ਆ ਕਿ ਸਾਨੂੰ ਜੇ ਹੱਥਾਂ ਤੇ ਪੰਜਾਬ ਦੀ ਧਰਤੀ ਤੇ ਲਿਆ ਕੇ ਅਸੀਂ ਮਰਨਾ ਚਾਹੁੰਦੇ ਸਾਰੇ।
ਹਾਂ, ਠੀਕ ਹੈ, ਠੀਕ ਹੈ। ਨਹੀਂ ਚਾਹੀਦਾ ਹੀ ਨਾਲੇ ਇੱਧਰ ਆ ਪੁੱਤ, ਏਡੀ ਦੂਰ ਅਸੀਂ ਜਾ ਹੀ ਨਹੀਂ ਸਕਦੇ ਗੇ। ਹੁਣ ਕਿੰਨਾ ਚਿਰ ਹੋ ਗਿਆ, ਕੱਲ੍ਹ ਤੇ ਤੜਫਣ ਡਏ ਹੋਏ ਆ ਸੁਣ ਕੇ ਪਰਸੋਂ ਦੇ।
ਹਾਂ, ਅਸੀਂ ਕਹਿੰਦੇ ਕਿ ਧਰਤੀ ਤੇ ਅਸੀਂ ਮਰਨਾ ਚਾਹੁੰਦੇ ਆਣ ਕੇ, ਤੇ ਸੰਗਤਾਂ ਨੂੰ ਵੀ ਬੇਨਤੀ ਕਿ ਹੁਣ ਉੱਠਣ ਦਾ ਟਾਈਮ ਹੈ, ਉੱਠੀਏ ਤੇ ਭਾਈ ਸਾਹਿਬ ਨੂੰ ਬਚਾਈਏ। ਭਾਈ ਸਾਹਿਬ ਦਾ ਬਹੁਤ ਇੱਥੇ ਔਖਾ ਕੰਮ ਹੈ।
ਹਾਂ, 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 ਠੀਕ ਆ।
ਭਾਈ ਸਾਹਿਬ ਨੂੰ ਕੁਛ ਵੀ ਕਰ ਸਕਦੇ ਭਾਈ ਸਾਹਿਬ ਨੂੰ, ਤੇ ਸੰਗਤ ਨੂੰ ਇਹ ਹੀ ਬੇਨਤੀ ਹੈ, ਮੈਂ ਤਾਂ ਸੰਗਤ ਨੂੰ ਕਰਨਾ ਕਿ ਮਗਰੋਂ ਮਰਿਆਂ ਦੇ ਮਤਲਬ ਜੋ ਸ਼ਹੀਦ ਹੋ ਜਾਂਦੇ, ਬਰਸੀਆਂ ਤੇ ਇਕੱਠ ਨਾ ਕਰਿਆ ਕਰੋ, ਸੱਤ ਅੱਠ।
ਮਗਰੋਂ ਫਾਇਦਾ ਹੀ ਕੋਈ ਨਹੀਂ, ਮਗਰੋਂ ਫਾਇਦਾ ਹੀ ਕੋਈ ਨਹੀਂ ਗਾ ਜੇ ਜਿਉਂਦੇ ਬੰਦੇ।